ਬਾਬਾ ਜੀ, ਆਪਣੇ ਨਨਕਾਣਾ ਸਾਹਿਬ ਦੇ ਵਿੱਚ ਕਿੰਨੇ ਕੁ ਜਿਹੜੇ ਹੈਗੇ ਆ ਸਿੱਖ ਸੰਗਤਾਂ ਰਹਿੰਦੀਆਂ ਹੈਗੀਆਂ?
ਗੁਰੂ ਸਾਹਿਬ ਦੀ ਬੜੀ ਕਿਰਪਾ ਹੈ ਇੱਥੇ ਨਨਕਾਣਾ ਸਾਹਿਬ ਵਿੱਚ ਕੋਈ ਚਾਰ ਸੌ ਦੇ ਕਰੀਬ ਪਰਿਵਾਰ ਨੇ।
ਠੀਕ ਹੈ ਜੀ।
ਤੇ ਰੋਜ਼ਾਨਾ ਸਵੇਰੇ ਅੰਮ੍ਰਿਤ ਵੇਲੇ ਸਾਢੇ ਤਿੰਨ ਵਜੇ ਗੁਰਦੁਆਰਾ ਸਾਹਿਬ ਖੁੱਲ੍ਹਦਾ ਹੈ।
ਠੀਕ ਹੈ ਜੀ।
ਨਿਤਨੇਮ ਦੀਆਂ ਬਾਣੀ ਦਾ ਪਾਠ ਹੁੰਦਾ ਹੈ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ ਸਾਢੇ ਚਾਰ ਵਜੇ, ਤੇ ਉਸ ਤੋਂ ਬਾਅਦ ਜਿਹੜਾ ਹੈ ਸੁਖ ਹੁਕਮਨਾਮਾ ਦਾ ਸੁਖਮਨੀ ਸਾਹਿਬ ਤੇ ਕੀਰਤਨ ਹੁੰਦਾ ਹੈ।
ਠੀਕ। ਹਾਂਜੀ।
ਔਰ ਇਸੇ ਤਰ੍ਹਾਂ ਫਿਰ ਸਾਰਾ ਦਿਨ ਜਿਹੜਾ ਹੈ ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਮੱਥਾ ਟੇਕਣ ਵਾਸਤੇ।
ਠੀਕ ਹੈ ਜੀ।
ਤੇ ਸ਼ਾਮ ਨੂੰ ਫਿਰ ਇਸੇ ਤਰ੍ਹਾਂ ਹੀ ਸੋਦਰ ਦਾ ਪਾਠ ਤੇ ਕੀਰਤਨ, ਆਰਤੀ, ਸ਼ਬਦ ਕੀਰਤਨ।
ਠੀਕ ਹੈ ਜੀ।
ਔਰ ਰੋਜ਼ਾਨਾ ਸਵੇਰੇ ਸ਼ਾਮ ਬਹੁਤ ਸਾਰੀ ਸੰਗਤ ਆਉਂਦੀ ਹੈ ਸਾਡੀ ਇੱਥੇ। ਤੇ ਵਿਦੇਸ਼ਾਂ ਤੋਂ ਸੰਗਤ ਵੀ ਜਿਹੜੀ ਹੈ ਉਹ ਸਰਦੀਆਂ ਦੇ ਵਿੱਚ ਖਾਸ ਕਰ ਜਿਹੜਾ ਹੈ, ਅ, ਜਿਵੇਂ ਅ, ਗੁਰੂ ਨਾਨਕ ਪਾਤਸ਼ਾਹ ਪ੍ਰਕਾਸ਼ ਪੁਰਬ ਤੇ ਫਿਰ ਕਿਉਂਕਿ ਮੌਸਮ ਠੰਡਾ ਹੁੰਦਾ ਹੈ ਤੇ ਸੰਗਤਾਂ ਕਾਫੀ ਆਉਂਦੀਆਂ ਨੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਫਿਰ ਵਿਸਾਖੀ ਤੇ ਆਉਣੀ ਸ਼ੁਰੂ ਹੋ ਜਾਂਦੀਆਂ ਨੇ।
ਬਿਲਕੁਲ ਜੀ।
ਇਸੇ ਤਰ੍ਹਾਂ ਹੀ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ, ਗੁਰੂ ਅਰਜਨ ਦੇਵ ਮਹਾਰਾਜ ਦੇ ਤੇ ਇਨੀ ਆਵਾਜਾਈ ਗੁਰੂ ਸਾਹਿਬ ਦੀ ਕਿਰਪਾ ਚੱਲਦੀ ਰਹਿੰਦੀ।
ਠੀਕ। ਠੀਕ ਹੈ ਜੀ। ਠੀਕ ਹੈ ਜੀ। ਇੱਥੇ ਪੰਜਾਬੀ ਸਕੂਲ ਹੈਗਾ ਫਿਰ ਪੰਜਾਬੀ ਉਹਨਾਂ ਨੂੰ ਸਾਰੇ ਬੱਚਿਆਂ ਨੂੰ ਆਉਂਦੀ ਹੈ?
ਹਾਂਜੀ, ਹਾਂਜੀ, ਪੰਜਾਬੀ ਬਿਲਕੁਲ। ਜਿੰਨੇ ਸਾਡੇ ਮੋਸਟਲੀ ਬੱਚੇ ਆ ਜਿਹੜੇ, ਹਾਂਜੀ, ਉਹ ਸਾਡੇ ਇੱਕ ਵੀਰ ਜੀ, ਮੈਂ ਤੁਹਾਨੂੰ ਇੱਕ ਹੈਰਾਨੀ ਵਾਲੀ ਗੱਲ ਦੱਸਾਂ, ਜਿਹੜੇ ਸਾਡੇ ਇੱਥੇ ਚਾਰ ਸੌ ਪਰਿਵਾਰ ਨੇ ਨਾ, ਉਹਦੇ ਵਿੱਚ ਸਾਡੇ ਮਾਤਾ ਪਿਤਾ ਦੇ ਉਹਨਾਂ ਦੇ ਇੱਕ ਪਹਿਲੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜਿੰਨੇ ਬੱਚੇ ਨੇ ਸਾਰੇ ਨੇ ਗੁਰਬਾਣੀ ਪੜ੍ਹਨੀ ਹੈ ਔਰ ਸਾਰੇ ਪਾਠ ਕਰਦੇ ਨੇ।
ਹਾਂਜੀ, ਗੁਰਮੁਖੀ ਆਉਂਦੀ ਹੈ ਸਾਰਿਆਂ ਨੂੰ? ਹਾਂਜੀ। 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 ਬਿਲਕੁਲ, ਬਹੁਤ ਵਧੀਆ ਗੱਲ ਹੈ ਜੀ।
ਸਾਡੇ ਹਰ ਸਾਲ ਜਦੋਂ ਪੰਜ ਜਨਵਰੀ ਆਪਾਂ ਮਨਾਉਂਦੇ ਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ, ਫਿਰ ਸਾਡੇ ਪੈਂਤੀ ਤੋਂ ਚਾਲੀ ਬੱਚੇ ਗੁਰੂ ਸਾਹਿਬ ਦੇ ਚਰਨੀ ਲੱਗਦੇ ਆ ਛੇ ਸਾਲਾਂ ਦਾ।
ਹਾਂਜੀ। ਹਾਂਜੀ। ਬਾਬਾ ਬਹੁਤ ਵਧੀਆ ਜੀ, ਬਾਬਾ ਨਾਨਕ ਜੀ ਦੀ ਕਿਰਪਾ, ਬਹੁਤ ਵਧੀਆ ਗੱਲ।
ਤੇ ਹਰ ਘਰ 'ਚ ਤੁਸੀਂ ਜਾਓ ਨਾ, ਇੱਥੋਂ ਕਿਸੇ ਘਰ ਚਲੇ ਜਾਓ ਤੁਸੀਂ, ਤੁਹਾਨੂੰ ਹਰ ਘਰ 'ਚ ਜਿਹੜਾ ਚਾਰ ਸੌ ਪਰਿਵਾਰ ਨੇ, ਹਰ ਘਰ 'ਚ ਤੁਹਾਨੂੰ ਤਬਲਾ ਵਾਜਾ ਮਿਲੇਗਾ।
ਹਾਂਜੀ। ਹਾਂਜੀ। ਹਾਂਜੀ।
ਉਹਦਾ ਕਾਰਨ ਕੀ ਹੈ ਕਿ ਬੱਚੇ ਕੀਰਤਨ ਕਰਦੇ ਸ਼ੌਕ।
ਬਹੁਤ ਚੰਗੀ ਗੱਲ ਹੈ ਜੀ।
ਮੇਰੀ ਆਪਣੀ ਬੇਟੀ ਮਨਵੀਰ ਕੌਰ, YouTube ਤੇ ਸੁਣ ਸਕਦੇ ਉਹਨਾਂ ਨੂੰ।
ਬ ਠੀਕ ਹੈ ਜੀ, ਬਹੁਤ ਚੰਗੀ ਗੱਲ ਹੈ ਜੀ।
ਹਾਂ, ਬੜੀ ਕਿਰਪਾ ਹੈ ਉਹ ਗੁਰੂ ਸਾਹਿਬ ਦੀ, ਕੀਰਤਨ ਕਰਦੀ ਹੈ।
ਬਹੁਤ ਵ- ਵਧੀਆ ਗੱਲ ਹੈ ਜੀ।
ਇਸੇ ਤਰ੍ਹਾਂ ਛੋਟੇ ਬੱਚੇ ਕੀਰਤਨ ਕਰਦੇ। ਹਰ ਘਰ 'ਚ ਤੁਹਾਨੂੰ ਪਾਠੀ ਰਾਗੀ ਜਿਹੜਾ ਹੈ ਉਹ ਪੁੱਛਣ ਦੀ ਲੋੜ ਨਹੀਂ ਪੈਣੀ, ਤੁਹਾਨੂੰ ਮਿਲ ਮਿਲੇਗਾ।
ਬਹੁਤ ਚੰਗੀ ਗੱਲ ਹੈ, ਬਹੁਤ ਚੰਗਾ ਲੱਗਿਆ ਸੁਣ ਕੇ।
ਇੱਥੇ ਅਠਾਈ ਜਥੇ ਕੀਰਤਨ ਕਰਦੇ ਨੇ ਨਿਸ਼ਕਾਮ ਬੱਚੇ ਬੱਚੀਆਂ, ਸਕੂਲ ਪੜ੍ਹਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਹੀਨੇ 'ਚ ਇੱਕ ਵਾਰੀ ਆਉਂਦੀ ਹੈ, ਸਵੇਰੇ ਅੰਮ੍ਰਿਤ ਵੇਲੇ ਦੀ ਤੇ ਸ਼ਾਮ ਦੀ ਵੀ।
ਠੀਕ ਹੈ ਵਾਹਿਗੁਰੂ।
ਫਿਰ ਮਹੀਨੇ ਬਾਅਦ ਆਉਂਦੀ।
ਵਾਹਿ
ਸਾਡੇ ਕੋਲ ਅਠਾਈ ਜਥੇ ਨੇ।
ਬਹੁਤ ਵਧੀਆ ਗੱਲ ਆ, ਮਹਾਰਾਜ ਦੀ ਕਿਰਪਾ, ਗੁਰੂ ਨਾਨਕ ਦੇਵ ਜੀ।
ਹਾਂ, ਬੜੀ ਬੜੀ ਕਿਰਪਾ ਗੁਰੂ ਸਾਹਿਬ ਦੀ, ਬੜੀ ਕਿਰਪਾ।
ਵਾਹਿਗੁਰੂ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।